ਇੱਕ ਬੇਲੋੜੀ ਜਿਹੀ ਚਿੰਤਾ ਸਾਨੂੰ ਖਾਂਦੀ ਰਹਿੰਦੀ ਹੈ। ਇੱਕ ਡਰ, ਇੱਕ ਖੌਫ ਜਿਹੇ ਦਾ ਮਾਹੌਲ ਸਾਡੇ ਬਣਿਆ ਰਹਿੰਦਾ ਔਰ ਸਾਡੀ ਸੋਚ ਸਾਨੂੰ ਕਈ ਵਾਰੀ ਕਿਸੇ ਨਾ ਕਿਸੇ ਪਾਸੇ ਲੈ ਜਾਂਦੀ। ਔਰ ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਨਾ ਹੋ ਜੇ, ਇਸ ਤਰ੍ਹਾਂ ਨਾ ਹੋ ਜੇ, ਇਸ ਤਰ੍ਹਾਂ ਨਾ ਹੋ ਜੇ। ਔਰ ਕਈ ਵਾਰੀ ਸਾਡਾ ਡਰ ਆ ਜਿਹੜਾ, ਉਹ ਇੰਨਾ ਸਾਡੇ ਤੇ ਹੈਵੀ ਹੋ ਜਾਂਦਾ ਕਿ ਜੋ ਨਹੀਂ ਵਾਪਰਨਾ ਹੁੰਦਾ, ਉਹ ਵੀ ਵਾਪਰ ਜਾਂਦਾ। ਕਿਉਂਕਿ ਜਿਹੜਾ ਕਹਾਣੀਆਂ ਸਾਡਾ ਬ੍ਰੇਨ, ਜਿਹੜੇ ਸਾਡੇ ਖਿਆਲ ਆ, ਸਾਡੇ ਥਾਟ ਆ, ਉਹ ਆਪ ਲਿਖਦੇ ਆ। ਔਰ ਸਾਨੂੰ ਹਮੇਸ਼ਾ ਹੀ ਸੋਚਣਾ ਚਾਹੀਦਾ, ਚੰਗਾ ਸੋਚਣਾ ਚਾਹੀਦਾ। ਔਰ ਜਦੋਂ ਚੰਗਾ ਸੋਚਾਂਗੇ, ਜਦੋਂ ਚੰਗਾ ਇਹੀ ਹੈ ਕਿ ਅਸੀਂ ਸੋਚੀਏ, ਹਮੇਸ਼ਾ ਹੀ ਇਹ ਸੋਚੀਏ ਕਿ ਬੁਰਾ ਹੋਊਗਾ ਕੱਲ੍ਹ ਨੂੰ, ਆਹ ਕਿਸ ਤਰ੍ਹਾਂ ਹੋਊਗਾ, ਆਹ ਬੱਚਾ ਇਸ ਤਰ੍ਹਾਂ ਕਿਸ ਤਰ੍ਹਾਂ ਕਰ ਲੂਗਾ, ਇਸ ਤਰ੍ਹਾਂ ਨਾ ਹੋਵੇ, ਇਸ ਤਰ੍ਹਾਂ ਨਾ ਹੋਵੇ। ਜੇ ਅਸੀਂ ਸੋਚਣਾ ਹੀ ਆ ਤੇ ਉਸ ਡਰ ਤੋਂ ਅੱਗੇ ਜਾ ਕੇ ਅਸੀਂ ਵਧੀਆ ਸੋਚੀਏ, ਔਰ ਵਧੀਆ ਸੋਚਾਂਗੇ ਤੇ ਵਧੀਆ ਹੀ ਹੋਊਗਾ। ਇਹ ਮੇਰਾ ਇੱਕ ਛੋਟੀ ਜਿਹੀ ਸਾਂਝ ਆ ਜਿਹੜੀ ਮੈਂ ਤੁਹਾਡੇ ਨਾਲ ਪਾਉਣ ਲੱਗਾ। ਦਿਲ ਨੂੰ ਖਿਆਲ ਆਇਆ ਕਿ ਮੈਂ ਕਿਹਾ ਤੁਹਾਡੇ ਨਾਲ ਛੋਟਾ ਜਿਹਾ ਖਿਆਲ ਕਰਾਂ। ਮੇਰੇ ਇਸ ਚੈਨਲ ਝੰਗ ਦੀ ਰਾਹ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਸਦਾ ਤੁਹਾਡਾ ਆਪਣਾ ਕੀਰਤ ਪੰਨੂ।